ਦੇਸ਼ ਭਰ ਦੇ ਵਿੱਚ ਨਾਗ ਪੰਚਮੀ ਵਾਲੇ ਦਿਨ ਸੱਪਾਂ ਨੂੰ ਦੁੱਧ ਪਿਲਾਉਣ ਦੀ ਪਰੰਪਰਾ ਹੈ, ਪਰ ਦੇਸ਼ ਦੇ ਵਿੱਚ ਇੱਕ ਅਜਿਹਾ ਪਿੰਡ ਵੀ ਹੈ ਜਿੱਥੇ ਨਾਗ ਪੰਚਮੀ ਦੇ ਮੌਕੇ ਦੇ ਉੱਤੇ ਨਦੀ ਚੋਂ ਸੈਂਕੜੇ ਜ਼ਹਿਰੀਲੇ ਸੱਪਾਂ ਨੂੰ ਕੱਢਣ ਦੇ ਲਈ ਮੇਲਾ ਲਗਾਇਆ ਜਾਂਦਾ ਹੈ। ਐਨਾ ਹੀ ਨਹੀਂ, ਇੱਥੇ ਦੇ ਲੋਕ ਨਦੀ ਚੋਂ ਕੱਢੇ ਗਏ ਸੱਪਾਂ ਦੇ ਨਾਲ ਬੱਚਿਆਂ ਦੇ ਵਾਂਗ ਖੇਡਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸ ਦਈਏ ਕਿ ਨਾਗ ਪੰਚਮੀ ਦੇ ਮੌਕੇ ਦੇ ਉੱਤੇ ਲੋਕ ਦੂਰ-ਦੂਰ ਤੋਂ ਇਸ ਸ਼ਾਨਦਾਰ ਦੇ ਡਰਾਉਣੇ ਦ੍ਰਿਸ਼ ਨੂੰ ਦੇਖਣ ਦੇ ਲਈ ਆਉਂਦੇ ਨੇ। ਪਿੰਡ ਦਾ ਨਾਮ ਨਵਟੋਲ ਹੈ ਅਤੇ ਇਹ ਪਿੰਡ ਬਿਹਾਰ ਦੇ ਬੇਗੂਸਰਾਏ ਜ਼ਿਲ੍ਹੇ ਦੇ ਮਨਸੂਰਚਕ ਬਲਾਕ ਦੇ ਵਿੱਚ ਹੈ। ਇਹ ਲੋਕ ਇਸ ਪਿੰਡ ਨੂੰ ਸੱਪਾਂ ਦਾ ਪਿੰਡ ਵੀ ਕਹਿੰਦੇ ਨੇ, ਕਿਉਂਕਿ ਇੱਥੋਂ ਦੇ ਲੋਕ ਆਪਣੀ ਪਰੰਪਰਾ ਦੀ ਪਾਲਣਾ ਕਰਨ ਦੇ ਲਈ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕਰਦੇ। ਮੰਗਲਵਾਰ ਨੂੰ ਆਯੋਜਿਤ ਨਾਗ ਪੰਚਮੀ ਦੇ ਮੌਕੇ ਦੇ ਉੱਤੇ ਇੱਕ ਵਾਰ ਇੱਕ ਦੱਸਦੀ ਕਿ ਫਿਰ ਅਜਿਹਾ ਹੀ ਨਜ਼ਾਰਾ ਵੇਖਣ ਨੂੰ ਮਿਲਿਆ ਨਵਟੋਲ ਪਿੰਡ ਦੇ ਵਿੱਚ। ਇੱਥੋਂ ਦੇ ਲੋਕਾਂ ਨੇ ਆਪਣੀ ਪਰੰਪਰਾ ਦੀ ਪਾਲਣਾ ਕਰਨ ਦੇ ਲਈ ਬਲਾਨ ਨਦੀ ਦੇ ਵਿੱਚ।